ਲੰਬੇ ਸਮੇਂ ਤੋਂ, ਕਿਉਂਕਿ ਜਿਹੜਾ ਬੱਸ ਸਟੈਂਡ ਦਾ ਇਸ਼ੂ ਸੀ, ਇਹ ਪਿਛਲੇ 2 ਸਾਲ ਤੋਂ ਚੱਲਿਆ ਹੋਇਆ ਸੀ ਔਰ ਲਗਾਤਾਰ ਮੇਰੀਆਂ ਕੋਸ਼ਿਸ਼ਾਂ ਸੀ ਕਿ ਇਸ ਨੂੰ ਕੰਪਲੀਟ ਕਰਾਇਆ ਜਾਵੇ। ਤੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਸੀ ਵੀ ਜਿੱਦਾਂ ਮੈਂ ਕੰਪਲੀਟ ਕਰਾ ਕੇ ਲਿਆਇਆ, ਫਿਰ ਉਹਦੇ ਤੁਹਾਨੂੰ ਮਠਿਆਈ ਖਵਾਉਂਗਾ। ਤੁਹਾਨੂੰ ਅੱਜ ਮਠਿਆਈ ਖਵਾਉਣ ਵਾਸਤੇ ਇੱਥੇ ਸੱਦਿਆ ਕਿ ਬੱਸ ਅੱਡਾ ਜਿਹੜਾ ਬਠਿੰਡੇ ਦਾ, ਉਹ ਮੈਂ ਪਿੱਛੇ ਜੇ ਮੇਰੇ ਪਾਸ ਅਰੋੜਾ ਸਾਹਿਬ ਆਏ ਸੀ, ਉਹਨਾਂ ਨੂੰ ਕਲੀਅਰ ਕੀਤਾ ਸੀ। ਮੇਰੇ ਕੋਲ ਇੱਕ ਵਾਰੀ ਸ਼ਰਮਾ ਜੀ ਆ ਗਏ ਸੀ, ਉਹਨਾਂ ਨੂੰ ਕਿਹਾ ਸੀ ਕਿ ਇਹ ਮਲੋਟ ਰੋਡ ਤੇ ਹੀ ਬਣੇਗਾ। ਬੜੀਆਂ ਚਰਚਾਵਾਂ ਤੁਹਾਥੋਂ ਜਿਹੜੇ ਸੱਜਣ ਮਿੱਤਰ ਇੱਧਰੋਂ ਉੱਧਰੋਂ ਮੈਨੂੰ ਵੀ ਪੁੱਛਣ ਆਉਂਦੇ ਸੀ, ਪਰ ਮੈਂ ਇਹ ਨਹੀਂ ਚਾਹੁੰਦਾ ਸੀ ਕਿ ਮੈਂ ਇੱਕਦਮ ਉਹਨੂੰ ਅਨਾਉਂਸ ਕਰਾਂ। ਉਸ ਦੇ ਨਾਲ ਕਈ ਵਾਰੀ ਲੋਕਾਂ ਦੀਆਂ ਜੇਬਾਂ ਤੇ ਭਾਰ ਵੱਧ ਜਾਂਦਾ ਹੈ। ਮੈਂ ਕਿਹਾ ਸੀ ਜਿੱਦੇ ਮੈਂ ਕਰਾ ਕੇ ਲੈ ਆਇਆ, ਉਦੋਂ ਦੱਸੂਗਾ। ਬੱਸ ਅੱਡਾ ਕੇਵਲ ਇਕੱਲਾ ਹੀ ਨਹੀਂ ਲੈਂਦਾ। ਮੈਂ ਤੁਹਾਨੂੰ ਇੱਕ ਉਹ ਚਿੱਠੀ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਜਿਹੜੀ ਕਿ ਮੇਰੀ ਕੋਰਸਪੋਂਡੈਂਸ ਤੇ ਸਾਰਾ ਕੁਝ ਚੱਲ ਰਿਹਾ ਸੀ। ਇਹ 31/5/23 ਦੀ ਲਗਾਤਾਰ ਦੀ ਚਿੱਠੀ ਹੈ, ਜਿਹਦੇ 'ਚ ਉਸ ਤੋਂ ਬਾਅਦ ਮੇਰੇ ਵੱਲੋਂ ਡੀਓ ਲਿਖੇ ਗਏ, ਇਸ ਦੀਆਂ ਮੀਟਿੰਗਾਂ ਹੋਈਆਂ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਸਾਹਮਣੇ ਇਹ ਲੈਟਰ ਹੈ।
ਬਾਅਦ ਚ ਲੈ ਲਾਂਗੇ ਜੀ, ਕੋਈ ਨਹੀਂ।
ਠੀਕ ਹੈ, ਜਿਸ ਦੇ ਵਿੱਚ ਮੈਂ ਵੱਖ-ਵੱਖ ਜਿਹੜੀ ਕੰਮਾਂ ਵਾਸਤੇ ਥਰਮਲ ਪਲਾਂਟ ਦੀ ਜਿਹੜੀ ਲੈਂਡ ਸੀ, ਉਹ ਲੈਣੀ ਚਾਹੁੰਦਾ ਸੀ, ਜਿਹਦੇ 'ਚ ਬੱਸ ਸਟੈਂਡ ਲਈ 30 ਏਕੜ ਜਗ੍ਹਾ ਮੰਗੀ ਗਈ ਸੀ। ਔਰ ਜਿਹੜੀਆਂ ਮੈਂ ਇੱਕ ESI hospital, ਕਿਉਂਕਿ ਬਠਿੰਡੇ ਦੇ ਵਿੱਚ ESI dispensary ਹੈਗੀ, ਉਸ ਦੇ ਵਾਸਤੇ ਜਗ੍ਹਾ ਸਟੇਟ ਗਵਰਨਮੈਂਟ ਨੇ ਦੇਣੀ ਹੁੰਦੀ ਹੈ ਔਰ ਸਾਰਾ ਖਰਚਾ ਜੇ ESI hospital ਬਣਦਾ ਹੈ, ਉਹ ਕੇਂਦਰ ਸਰਕਾਰ ਦਾ ਹੁੰਦਾ। ਤਕਰੀਬਨ ਇਹ 100 ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਹੈ। ਉਹ ESI hospital ਵਾਸਤੇ ਮੰਗੀ ਸੀ 5 ਏਕੜ ਜਗ੍ਹਾ ਔਰ ਇੱਕ 5.13 ਏਕੜ ਜਗ੍ਹਾ ਮੰਗੀ ਸੀ। ਆਉਣ ਵਾਲੇ ਸਮੇਂ 'ਚ ਦੇਖ ਕੇ OHSR ਬਣਨੀਆਂ ਨੇ, ਵਾਟਰ ਟਰੀਟਮੈਂਟ ਪਲਾਂਟ ਲੱਗ ਕੇ, ਉਹਦੇ ਵਾਸਤੇ ਮੰਗੀ ਸੀ। ਔਰ ਉੱਥੇ ਖੇਤਾ ਸਿੰਘ ਬਸਤੀ ਸਕੂਲ ਵਾਸਤੇ 1 ਏਕੜ ਜਗ੍ਹਾ ਮੰਗੀ ਸੀ। ਜਿਹੜੀਆਂ ਝੀਲਾਂ ਇਹਦੇ ਆਸੇ-ਪਾਸੇ, ਇਹਨੂੰ ਡਿਵੈਲਪ ਕਰਨ ਵਾਸਤੇ, ਉਹਨੂੰ ਰੀਕਲੇਮ ਕਰਨ ਵਾਸਤੇ ਇੱਥੇ ਤਾਂ ਕਿ ਟੂਰਿਜ਼ਮ ਨੂੰ ਡਿਵੈਲਪ ਕੀਤਾ ਜਾਵੇ, ਉਸ ਦੇ ਵਾਸਤੇ ਮੈਂ ਲਿਖ ਕੇ ਭੇਜਿਆ ਸੀ। ਇੱਕ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਤੋਂ ਮੈਂ ਡਿਮਾਂਡ ਲਈ ਸੀ ਵੀ ਜੇ 50 ਬੈੱਡ ਦਾ ਉੱਥੇ 1.25 ਏਕੜ ਜਗ੍ਹਾ ਮਿਲ ਜੇ ਤਾਂ ਓਲਡ ਏਜ ਹੋਮ ਬਣਾਇਆ ਜਾਵੇ। ਇਹ ਸਾਰੀਆਂ ਗੱਲਾਂ ਵਾਸਤੇ ਮੈਂ ਬੇਨਤੀ ਕੀਤੀ ਸੀ। ਉਸ ਲਈ ਮੈਂ ਤੁਹਾਨੂੰ ਇਹ ਬੜੀ ਮੈਨੂੰ ਤਸੱਲੀ ਹੈ ਬਠਿੰਡੇ ਦੇ ਲੋਕਾਂ ਨੂੰ, ਕਿਉਂਕਿ ਬਠਿੰਡੇ ਦੇ ਲੋਕਾਂ ਨੇ ਬੜੀ ਵੱਡੀ ਆਸ ਰੱਖੀ ਸੀਗੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ। ਇਸ ਸਾਰੀ ਕੋਸ਼ਿਸ਼ਾਂ ਨੂੰ ਲਗਾਤਾਰ ਜੋ ਬੂਰ ਪਿਆ, ਉਸ ਦੇ ਵਿੱਚ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਵੀ ਮੈਂ ਸਮਝਦਾ ਬਹੁਤ ਵੱਡਾ ਰੋਲ ਹੈ। ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ ਜਦੋਂ ਵੀ ਮੈਂ ਮੀਟਿੰਗਾਂ ਕੀਤੀਆਂ, ਇਸ ਨੂੰ ਬੜੀ ਤੇਜ਼ੀ ਨਾਲ ਸਮੇਂ-ਸਮੇਂ ਦੇ ਉੱਤੇ ਫਾਈਲ ਰੁਕਣ ਨਹੀਂ ਦਿੱਤੀ, ਇਸ ਨੂੰ ਅੱਗੇ ਵਧਾਇਆ। ਔਰ ਸੈਕਟਰੀ ਅਰਬਨ ਜਿਹੜੇ ਤਿਵਾੜੀ ਸਾਹਿਬ ਨੇ, ਉਹਨਾਂ ਨੇ ਵੀ ਬਹੁਤ ਤੇਜ਼ੀ ਨਾਲ ਇਸ ਫਾਈਲ ਨੂੰ ਅੱਗੇ ਵਧਾਇਆ। ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੈਂ ਦੋ ਵਾਰੀ ਮਿਲਿਆ ਔਰ ਇੱਕ ਵਾਰੀ ਦਿੱਲੀ ਸਾਡੇ ਸੁਪਰੀਮੋ ਉਹਨਾਂ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਨੇ ਮੀਟਿੰਗ ਰੱਖੀ ਸੀ, ਮੈਂ ਉਹਨਾਂ ਨੂੰ ਵੀ ਲਿਖ ਕੇ ਦੇ ਕੇ ਆਇਆ। ਔਰ ਇਹ ਸਾਰਿਆਂ ਦੀਆਂ ਕੋਸ਼ਿਸ਼ਾਂ ਦੇ ਨਾਲ ਮੈਂ ਸਮਝਦਾ ਮੈਂ ਬਠਿੰਡੇ ਦੇ ਲੋਕਾਂ ਦੀ ਸੇਵਾ ਕਰਨ ਦੇ ਕਾਬਲ ਹੋਇਆ। ਔਰ ਇਹ ਸਾਰੇ ਪ੍ਰੋਜੈਕਟ, 38 ਕਰੋੜ ਦਾ ਪ੍ਰੋਜੈਕਟ ਜਿਹੜਾ ਵਾਟਰ ਟੈਂਕ ਦਾ ਝੀਲ ਨੂੰ ਡਿਵੈਲਪ ਕਰਨਾ, ਉਸ ਦੇ ਲਈ ਅੰਮ੍ਰਿਤ 3 ਚੋਂ ਕਢਾ ਕੇ ਅੰਮ੍ਰਿਤ 2 ਦੇ ਵਿੱਚ ਬਠਿੰਡਾ ਪਵਾਇਆ ਗਿਆ। ਉਹ ਪੈਸੇ ਆਉਣ ਤੋਂ ਬਾਅਦ ਇਹ ਜਿਹੜਾ ਪਾਣੀ ਬਠਿੰਡੇ ਨੂੰ ਆਉਣ ਵਾਲੇ 30 ਸਾਲ ਦੇ ਵਿੱਚ ਜਿੰਨੀ ਆਬਾਦੀ ਹੋਊਗੀ, 2050 ਤੱਕ ਦਾ ਟੀਚਾ ਸਾਡਾ ਰੱਖਿਆ, ਉਹ ਪਾਣੀ ਦੀ ਘਾਟ ਨਹੀਂ ਆਊਗੀ। ਔਰ OHSR ਬਣਨੇ ਨੇ ਜਿਹੜੇ, ਉਸ ਦੇ ਲਈ 5 ਕਰੋੜ ਸਮਥਿੰਗ ਜਿਹੜਾ ਉਹਦੇ ਚੈੱਕ ਵੀ ਆ ਚੁੱਕੇ ਆ। ਉਹ ਸਾਡੇ ਜਿਹੜੇ ਪਾਰਲੀਮੈਂਟ ਇਲੈਕਸ਼ਨ ਸੀ, ਉਸ ਤੋਂ ਪਹਿਲਾਂ ਇਹ ਜਗ੍ਹਾ ਨਹੀਂ ਮਿਲੀ ਸੀ, ਜਗ੍ਹਾ ਸਾਨੂੰ ਹੁਣ ਮਿਲੀ ਹੈ, ਉਸ ਤੇ ਵੀ ਸਾਡਾ ਕੰਮ ਸ਼ੁਰੂ ਹੋ ਜਾਏਗਾ। ਡਾਇਰੈਕਟਰ ਸਿਹਤ ਵਿਭਾਗ ਦੇ ਨਾਲ ਅਨਿਲ ਕੁਮਾਰ ਜੀ ਨਾਲ ਮੇਰਾ ਲਗਾਤਾਰ ਰਾਬਤਾ ਰਹਿੰਦਾ ਹੈ। ਇਹ ਜਦੋਂ ਜਗ੍ਹਾ ਮਿਲ ਜਾਏਗੀ, ਇਸ ਦਾ ਜਿਹੜਾ ਅਗਲਾ ਪ੍ਰੋਸੈਸ ਹੈ, ਮੈਂ ਉਹਨਾਂ ਨੂੰ ਕਹੂੰਗਾ ਕਿ ESI hospital ਵਾਸਤੇ ਸਾਨੂੰ ਅੱਗੇ ਇਸ ਗੱਲ ਨੂੰ ਵਧਾਉਣਾ ਚਾਹੀਦਾ ਹੈ। ਸਭ ਤੋਂ ਵੱਡੀ ਗੱਲ ਕਿ ਇੱਕ ਸ਼ਹਿਰ ਦੇ ਲੋਕਾਂ ਨੂੰ ਜਾਂ ਬਠਿੰਡੇ ਜ਼ਿਲ੍ਹੇ ਦੇ ਲੋਕਾਂ ਨੂੰ, ਜਿਨ੍ਹਾਂ ਨੂੰ ਵੀ ਡਿਮਾਂਡ ਹੋਏਗੀ, ਅਸੀਂ ਚਾਹੁੰਦੇ ਸੀ ਕਿ ਇੱਕ ਵਧੀਆ ਕਲੋਨੀ ਵੀ ਨਾਲ ਬਣਾ ਕੇ ਦਿੱਤੀ ਜਾਵੇ। ਜਿੱਥੇ ਬੱਸ ਸਟੈਂਡ ਬਣੇਗਾ, ਉਸ ਤੋਂ ਨਾਲ ਹੀ ਜਿਹੜਾ ਸੀਮੈਂਟ ਪਲਾਂਟ ਹੈ, 95 ਏਕੜ ਦੀ ਇੱਕ ਕਲੋਨੀ ਵੀ ਉੱਥੇ ਡਿਵੈਲਪ ਕੀਤੀ ਜਾਏਗੀ ਆਉਣ ਵਾਲੇ ਸਮੇਂ ਦੇ ਵਿੱਚ। ਇਹ ਬਠਿੰਡੇ ਵਾਸਤੇ ਇੱਕ ਨਵੀਂ ਗੱਲ ਹੋਏਗੀ। ਔਰ ਇੱਥੇ ਟੂਰਿਜ਼ਮ ਨੂੰ ਡਿਵੈਲਪ ਕਰਨ ਵਾਸਤੇ ਜਿਹੜਾ ਝੀਲਾਂ ਵਾਲਾ ਹਿੱਸਾ ਹੈ, ਉਹ BDA ਨੂੰ ਸੰਭਾਲ ਦਿੱਤਾ ਗਿਆ। ਮਾਲਕੀ ਬੇਸ਼ੱਕ ਉਸ ਦੀ ਰਹੇਗੀ PSPCL ਦੀ, ਪਰ ਉਸ ਨੂੰ ਡਿਵੈਲਪਮੈਂਟ ਜਿਹੜੀ ਹੈ, ਐਡਮਿਨਿਸਟ੍ਰੇਟਿਵ ਜਿਹੜਾ ਸਾਰਾ ਕੰਮ ਹੈ, ਉਹ BDA ਕੋਲ ਰਹੂਗਾ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਠਿੰਡੇ ਦੀ ਇੱਥੇ ਟੂਰਿਜ਼ਮ ਹੱਬ ਦੇ ਉੱਤੇ ਬਠਿੰਡਾ ਆਗਾ, ਕਿਉਂਕਿ ਝੀਲਾਂ ਨੇ, ਇੱਥੇ ਫੂਡ ਕੋਰਟ ਬਣੇਗੀ, ਲੋਕਾਂ ਨੂੰ ਕੰਮ ਮਿਲੂਗਾ। ਆਉਣ ਵਾਲੇ ਸਮੇਂ 'ਚ ਬਠਿੰਡੇ ਦੀ ਨੁਹਾਰ ਇਸ ਦੇ ਨਾਲ ਬਦਲਣ ਵਾਲੀ ਹੈ। ਇਹ ਡਿਊਟੀ ਮੇਰੀ ਲੋਕਾਂ ਨੇ ਚੋਣਾਂ ਦੇ ਦੌਰਾਨ ਲਾਈ ਸੀ, ਇਹ ਆਸ ਕਰਕੇ ਕਿ ਮੈਂ ਕੁਝ ਕਰੂੰਗਾ, ਉਸ ਦੇ ਉੱਤੇ ਮੈਂ ਲਗਾਤਾਰ ਕੰਮ ਕਰ ਰਿਹਾ। ਔਰ ਇਸ ਦੇ ਨਾਲ ਹੀ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਮੈਂ ਦੇਖਿਆ ਸੀ, ਜਿਹੜਾ ਮਾਨਸਾ ਪੁਲ ਹੈ, ਜਦੋਂ ਬਾਰਿਸ਼ਾਂ ਪੈਂਦੀਆਂ ਨੇ, ਉੱਥੇ ਬਹੁਤ ਬੁਰਾ ਹਾਲ ਹੋ ਜਾਂਦਾ, ਉੱਥੇ ਨਿਕਲਿਆ ਨਹੀਂ ਜਾਂਦਾ। ਉਸ ਦੇ ਲਈ NHAI ਵਾਲਿਆਂ ਨੂੰ ਐਸਟੀਮੇਟ ਬਣਾ ਕੇ ਭੇਜ ਦਿੱਤੇ ਗਏ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਉਸ ਤੇ ਸ਼ੈੱਡ ਪਾ ਕੇ ਉੱਥੇ ਜਿਹੜੀ ਪਾਣੀ ਦੀ ਸਮੱਸਿਆ ਪੱਕੇ ਤੌਰ ਤੇ ਹੱਲ ਕਰ ਦਿੱਤੀ ਜਾਊਗੀ। ਰਿੰਗ ਰੋਡ ਦੇ ਉੱਤੇ ਜਿਹੜਾ ਪੁਲ ਬਣਿਆ, ਐਤਕੀ ਜਦੋਂ ਬਾਰਿਸ਼ਾਂ ਪਈਆਂ, ਬਾਰਿਸ਼ ਭਾਵੇਂ ਥੋੜ੍ਹੀ ਸੀ ਪਰ ਉਹ ਪਾਣੀ ਨਾਲ ਭਰ ਗਿਆ ਸੀ। ਮੈਨੂੰ ਉਸ ਦੀ ਵੀ ਚਿੰਤਾ ਹੋਈ। ਮੈਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਲੈਟਰ ਲਿਖਿਆ ਔਰ ਉਸ ਦੇ ਐਸਟੀਮੇਟ ਬਣ ਕੇ ਉਸ ਨੂੰ ਤਿਆਰ ਹੋ ਗਏ। ਤੁਸੀਂ ਥੋੜ੍ਹੇ ਸਮੇਂ 'ਚ ਦੇਖੋਗੇ ਅਸੀਂ ਉਸ ਨੂੰ ਵੀ ਜਿਹੜਾ ਛੱਤ ਪਾ ਕੇ ਪੁਲ ਨੂੰ ਢੱਕ ਦਿਆਂਗੇ ਤਾਂ ਕਿ ਉੱਥੇ ਪਾਣੀ ਦੀ ਸਮੱਸਿਆ ਨਾ ਹੋਵੇ, ਆਵਾਜਾਈ ਹੈ ਜਿਹੜੀ ਉਹ ਸਹੀ ਤਰੀਕੇ ਦੇ ਨਾਲ ਚੱਲ ਸਕੇ। ਫਿਰ ਮੈਂ ਬਸ ਇੰਨੀਆਂ ਅੱਜ ਤੁਹਾਡੇ ਨਾਲ ਗੱਲਾਂ ਕਰਨੀਆਂ ਸੀ, ਤੁਹਾਨੂੰ ਮਠਿਆਈ ਵੀ ਖਵਾਉਣੀ ਸੀ, ਤੁਹਾਨੂੰ ਇਹ ਸੁਨੇਹਾ ਵੀ ਦੇਣਾ ਸੀ ਕਿ ਬਠਿੰਡੇ ਦਾ ਬੱਸ ਸਟੈਂਡ ਜਿਹੜਾ ਉਹ ਕੰਪਲੀਟ ਹੋ ਜਾਏਗਾ ਬੜੀ ਜਲਦੀ। ਉਹਦੀ ਜਿਹੜੀ ਤਮੀਰ ਹੈ ਉਹ ਸਾਰੀ, ਕਿਉਂਕਿ ਏਜੰਸੀਆਂ ਵੱਖ-ਵੱਖ ਫਿਕਸ ਹੁੰਦੀਆਂ ਨੇ, ਜਿਵੇਂ ਟੂਰਿਜ਼ਮ ਦੀ ਪੂਡਾ ਨੂੰ ਹੈ, ਇਹ ਇੰਪਰੂਵਮੈਂਟ ਟਰਸਟ ਨੂੰ ਦਿੱਤਾ ਜਾਊਗਾ ਬਣਾਉਣ ਵਾਸਤੇ, ਇੰਪਰੂਵਮੈਂਟ ਟਰਸਟ ਇਸ ਦੀ ਤਮੀਰ ਕਰੇਗਾ। ਔਰ ਜਿਹੜੇ ਦੂਜੇ ਕੰਮ ਹੈ ਉਹ ਸੀਵਰੇਜ ਬੋਰਡ ਹੈ, ਜਿਹੜਾ ਵਾਟਰ ਸਪਲਾਈ ਦਾ ਕੰਮ ਹੈ ਸੀਵਰੇਜ ਬੋਰਡ ਕਰੇਗਾ। ਉਸ 'ਤੇ ਟੈਂਕ ਹੈ, ਭਾਵੇਂ ਉਹ HSR ਬਣਨੀਆਂ ਨੇ, ਉਹ ਸਾਰੇ ਕੰਮ ਉਹ ਕਰੇਗਾ। ਜੇ ਕੋਈ ਸਕੂਲ ਬਣਾਉਣਾ ਐਜੂਕੇਸ਼ਨ ਮਹਿਕਮਾ ਕਰੇਗਾ। ਪੁਲਾਂ ਦੇ ਉੱਤੇ NHAI ਵਾਲੇ ਜਾਂ ਜਿਹੜਾ ਵੀ ਡਿਪਾਰਟਮੈਂਟ ਨੂੰ ਫੰਡ ਐਲੋਕੇਟ ਹੋ ਜਾਣਗੇ, ਬੜੀ ਜਲਦੀ ਉਹਨਾਂ ਦੇ ਉੱਤੇ ਛੱਤਾਂ ਪੈ ਜਾਣਗੀਆਂ।
ਕਹਿ ਸਕਦੇ ਹਾਂ ਵੀ 2-3 ਮਹੀਨਿਆਂ ਦੇ ਵਿੱਚ ਸ਼ੁਰੂ ਹੋ ਜਾਏਗਾ ਕੰਮ ਸਾਰੇ ਜਿਹੜੇ ਡਿਵੈਲਪਮੈਂਟ
ਕਾਹਦਾ ਜੀ?
ਪ੍ਰੋਜੈਕਟ ਜਿਹੜੇ ਤੁਸੀਂ ਦੇਖੇ ਨੇ।
ਪ੍ਰੋਜੈਕਟ,
ਦੇਖੋ, ਇਹ 2-3 ਮਹੀਨੇ ਤਾਂ ਹੁਣ ਜੇ ਬੱਸ ਸਟੈਂਡ ਦਾ ਉਹਦਾ ਮੈਪ ਬਣਿਆ, ਉਹਦੇ ਐਸਟੀਮੇਟ ਬਣਿਆ, ਉਹਦੀਆਂ ਟੈਕਨੀਕਲ ਸੈਂਕਸ਼ਨਾਂ ਹੁੰਦੀਆਂ ਨੇ। ਇੱਥੇ ਮੈਂ ਟੈਕਨੀਕਲ ਬੰਦਾ ਨਹੀਂ, ਇਸ ਕਰਕੇ ਮੈਂ ਕਦੇ ਵੀ ਉਹ ਗੱਲ ਨੂੰ ਕਨਫਰਮ ਨਹੀਂ ਕਰਦਾ ਜਿਹੜੀ ਮੇਰੇ ਆਪਦੇ ਵੱਸ ਦੇ ਵਿੱਚ ਨਹੀਂ। ਇਹ ਟੈਕਨੀਕਲ ਬੰਦਿਆਂ ਦੇ ਹੱਥ 'ਚ ਨੇ। ਜਿਵੇਂ ਉਹ HSR ਹੈ, ਉਹਦੇ ਵੀ ਡਿਜ਼ਾਈਨ ਬਣਨਗੇ।
ਮਤਲਬ ਇਸ ਸਾਲ ਦੇ ਵਿੱਚ ਵਿੱਚ ਸ਼ੁਰੂ।
ਕੋਸ਼ਿਸ਼ ਹੋਏਗੀ ਕਿ ਇਸ ਸਾਲ ਦੇ ਵਿੱਚ ਇਹ ਕੰਮ ਸਾਰੇ ਚਾਲੂ ਕਰ ਦਿੱਤੇ ਜਾਣ।
ਗਿੱਲ ਸਾਹਿਬ, ਸ਼ਹਿਰ ਦੀ ਰਾਜਨੀਤੀ ਦੀ ਗੱਲ ਕਰੀਏ, ਪਰਸੋਂ ਇੱਕ ਮਤਾ ਲਿਆਂਦਾ ਜਾ ਰਿਹਾ ਬੇਭਰੋਸਗੀ ਦਾ, ਕਿਵੇਂ ਦੇਖਦੇ ਹੋ ਉਸ ਨੂੰ ਜਿਹੜਾ ਹੈਗਾ ਡਿਪਟੀ ਮੇਅਰ ਖਿਲਾਫ?
ਉਹ ਤਾਂ ਜੀ ਅਧਿਕਾਰ ਹੈ, ਜੇ ਕਿਸੇ ਕੋਲੇ ਕੋਈ ਵੀ ਦੇ ਸਕਦਾ ਹੈ, ਤਾਂ ਕੋਈ ਖਾਸ ਗੱਲ ਨਹੀਂ ਹੈ।
ਤੁਹਾਨੂੰ ਲੱਗਦਾ ਜਿਹੜਾ ਪਿਛਲਾ ਘਟਨਾਕ੍ਰਮ ਵਾਪਰਿਆ ਮੇਅਰ ਦੀ ਚੋਣ ਨੂੰ ਲੈ ਕੇ, ਉਹਦਾ ਅਸਰ ਰਹੇਗਾ ਇਸ ਤੇ?
ਇਹ ਤਾਂ ਮੈਂਬਰ ਜ਼ਿਆਦਾ ਦੱਸ ਸਕਦੇ ਆ, ਮੇਰੀ ਤਾਂ ਇਕੱਲੇ ਦੀ ਵੋਟ ਹੈ ਜਾਂ ਨਾਲ ਬੈਠਾ ਤੁਹਾਡੇ ਇਹਦੀ ਹੈ। ਅਸੀਂ ਆਪਦਾ ਫੈਸਲਾ ਜ਼ਰੂਰ ਕਰ ਲਾਂਗੇ ਵੀ ਅਸੀਂ ਕੀ ਕਰਨਾ।
ਕਿਉਂਕਿ ਪਹਿਲਾਂ ਵੀ ਤੁਸੀਂ ਪਾਰਟੀ ਦੇ ਫੈਸਲੇ ਤੇ ਆਪੋਜ਼ਿਟ ਗਏ ਸੀਗੇ।
ਜੇ ਸਾਨੂੰ ਲੱਗਿਆ, ਦੇਖੋ ਹੁਣ ਜਿਹੜੀ ਸ਼ਹਿਰ ਦੀ ਰਾਜਨੀਤੀ ਦੀ ਜਿਹੜੀ ਗੱਲ ਕੀਤੀ ਹੈ, ਇਹਨੂੰ ਮੈਂ ਪਾਰਟੀਆਂ ਦੀ ਰਾਜਨੀਤੀ ਮੈਂ ਨਹੀਂ ਕਹਿੰਦਾ।
ਠੀਕ ਹੈ।
ਇਸ ਦੇ ਉੱਤੇ ਗਰੁੱਪ ਪ੍ਰਵੇਲ ਹੋ ਗਏ। ਜਿਹੜਾ ਮੇਅਰ ਦੀ ਚੋਣ ਹੋਈ ਹੈ ਉਹ ਵੀ ਐਮਸੀ ਦੀ ਵਾਰਡ ਨੰਬਰ 48 ਦੀ ਚੋਣ ਹੋਣ ਤੋਂ ਬਾਅਦ ਕਲੀਅਰ ਕੱਟ ਮਨਪ੍ਰੀਤ ਬਾਦਲ ਹੋਰਾਂ ਦੇ ਧੜੇ ਨੇ ਕਿਹਾ ਸੀ ਕਿ ਸਾਡਾ ਕੈਂਡੀਡੇਟ ਹੈ ਉਹ, ਤੇ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਬੰਦਿਆਂ ਦਾ ਕੈਂਡੀਡੇਟ ਸੀ। ਜਿਹੜਾ ਇੱਥੇ ਗਰੁੱਪਾਂ ਦੀ ਨੀਤੀ ਹੋ ਗਈ, ਮੈਂ ਕਿਉਂਕਿ ਮਨਪ੍ਰੀਤ ਬਾਦਲ ਦੇ ਕੈਂਡੀਡੇਟ ਨੂੰ ਕਦੇ ਵੀ ਸਪੋਰਟ ਨਹੀਂ ਕਰ ਸਕਦਾ, ਮੈਂ ਨਹੀਂ ਕੀਤੀ।
ਠੀਕ ਹੈ। ਤੇ ਜੇਕਰ ਗੱਲ ਕੀਤੀ ਜਾਵੇ, ਪਿਛਲੇ ਦਿਨ ਤੁਸੀਂ ਬੈਠਕ 'ਚ ਵੀ ਜਿਹੜਾ ਦਿੱਲੀ ਇਕੱਠ ਹੋਇਆ ਸੀ, ਪਾਰਟੀ ਵੱਲੋਂ ਸੱਦਾ ਨਹੀਂ ਆਇਆ ਜਾਂ ਤੁਸੀਂ ਗਏ ਹੀ ਨਹੀਂ?
ਮੈਂ ਗਿਆ ਸੀ, ਤੁਹਾਨੂੰ ਵੱਡੀ ਗਲਤਫਹਿਮੀ ਹੈ।
ਅੱਛਾ ਜੀ।
ਤੁਸੀਂ ਯਾਰ ਪੱਤਰਕਾਰ ਹੋ, ਤੁਹਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਬੰਦਾ ਕਿਹੜਾ ਗਿਆ।
ਪਰ ਸ਼ਹਿਰ ਦੇ ਵਿੱਚ ਇਹ ਗੱਲ ਉੱਡੀ ਹੋਈ ਹੈ ਵੀ ਤੁਸੀਂ ਨਹੀਂ ਗਏ।
ਇਹ ਸ਼ਹਿਰ ਦੇ ਲੋਕਾਂ ਨੂੰ ਅਵੇਅਰ ਕਰਿਆ ਕਰੋ ਕਿ ਉਹ ਕਦੇ ਵੀ ਨਹੀਂ ਰਹਿੰਦਾ ਜਿੱਥੇ ਪਾਰਟੀ ਬਣਾਉਂਦੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਭਵਿੱਖ
ਐਮਐਲਏ ਸਾਹਿਬ, ਮੁੱਖ ਮੰਤਰੀ ਨੇ ਕਿਹਾ ਵੀ ਜੇਕਰ ਕਾਨੂੰਨ ਵਿਵਸਥਾ ਠੀਕ ਨਹੀਂ ਹੋਈ ਕਿਸੇ ਵੀ ਹਲਕੇ ਦੀ, ਵਿਧਾਇਕ ਅਪਡੇਟ ਲਿਆ ਜਾਵੇਗਾ। ਕੀ ਲੱਗਦਾ ਕਿ ਬਠਿੰਡੇ ਅਜਿਹਾ ਹੋਇਆ ਹੈਗਾ, ਆਏ ਦਿਨ ਲੁੱਟਾਂ ਖੋਹਾਂ ਹੋ ਰਹੀਆਂ ਹਨ?
ਜਿੱਥੋਂ ਤੱਕ ਕਾਨੂੰਨ ਵਿਵਸਥਾ ਦੀ ਗੱਲ ਹੈ, ਬੜੀ ਅੱਛੀ ਗੱਲ ਹੈ, ਮੁੱਖ ਮੰਤਰੀ ਸਾਹਿਬ ਨੇ ਕਿਹਾ ਇਹ ਸਾਡੀ ਡਿਊਟੀ ਬਣਦੀ ਹੈ ਕਿ ਕਾਨੂੰਨ ਵਿਵਸਥਾ ਨੂੰ ਠੀਕ ਰੱਖਿਆ ਜਾਵੇ। ਤੁਹਾਡੇ ਚੋਂ ਕਾਫੀ ਸੱਜਣ ਆਏ ਹੋਣਗੇ, ਮੈਂ ਤਾਂ ਇਸ ਤੋਂ ਪਹਿਲਾਂ ਹੀ ਐਸਐਸਪੀ ਬਠਿੰਡਾ ਦੇ ਨਾਲ, ਡਿਪਟੀ ਕਮਿਸ਼ਨਰ ਬਠਿੰਡਾ ਦੇ ਨਾਲ ਰਾਏ ਕਰਕੇ ਇੱਥੇ 10 ਜਿਹੜੀਆਂ ਪਾਕਟ ਹੈਗੀਆਂ, ਪਿਕਟਸ ਜਿਹੜੀਆਂ ਹੈਗੀਆਂ ਨੇ, ਉਹ ਖੁਲਵਾ ਚੁੱਕਿਆ ਔਰ ਉੱਥੇ ਲੱਗੀਆਂ ਹੋਈਆਂ ਨੇ। ਸਾਡੇ ਇੱਥੇ ਜਿਹੜਾ ਵਿਵਸਥਾ ਨੂੰ ਠੀਕ ਕਰਨ ਵਾਸਤੇ ਬਹੁਤ ਤੇਜ਼ੀ ਨਾਲ ਕੰਮ ਕੀਤਾ ਜਾ ਰਿਹਾ ਔਰ ਬਹੁਤ ਦਰੁਸਤ ਵੀ ਹੈ।
ਜਿਹੜੀ ਕੈਮਰਾਸ ਦੀ ਪ੍ਰਪੋਜ਼ਲ ਸੀਗੀ।
ਸੀਸੀਟੀਵੀ।
ਤੁਸੀਂ ਉਦੋਂ ਸ਼ਾਇਦ ਤੁਹਾਡੇ ਚੋਂ ਨਹੀਂ ਹੋਣਗੇ ਜਿਹੜੇ ਕੈਮਰਿਆਂ ਦੀ ਪ੍ਰਪੋਜ਼ਲ ਆਈ ਸੀ ਔਰ ਮੈਡਮ ਨੇ ਕਿਹਾ ਸੀ ਕਿ 40 ਲੱਖ ਹੋਰ ਚਾਹੀਦਾ, ਕੁਝ ਪੈਸੇ ਜਿਹੜੇ ਮੇਰੇ ਕੋਲੇ, ਮੈਂ ਡੀ ਸਾਹਿਬ ਨੂੰ ਕਹਿਤਾ ਸੀ ਮੇਰੇ ਫੰਡ ਦੇ ਤੁਸੀਂ ਵਰਤ ਦਿਓ ਔਰ ਕੁਝ ਕਾਰਪੋਰੇਸ਼ਨ ਉਸ 'ਚ ਹਿੱਸਾ ਪਾਵੇ। ਅਸੀਂ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਬੜੇ ਜਿਹੜੇ ਵਧੀਆ ਕੈਮਰੇ ਲਾ ਰਹੇ ਹਾਂ ਤਾਂ ਕਿ ਹਰ ਬੰਦਾ ਉਸ ਦੀ ਜੱਦ 'ਚ ਹੋਵੇ। ਇਸ ਦੇ ਨਾਲ ਡਰ ਪੈਦਾ ਹੁੰਦਾ, ਕ੍ਰਾਈਮ ਘੱਟ ਜਾਂਦਾ ਔਰ ਕੈਮਰੇ ਵੀ।
ਇਹ ਕਦੋਂ ਲੱਗਣੇ ਕੈਮਰੇ? ਤੁਸੀਂ ਪਹਿਲੇ ਵੀ ਇੱਕ ਦਿਨ ਕਿਹਾ ਸੀ ਕੈਮਰੇ ਲਾਵਾਂਗੇ, ਦੂਜੇ ਪਾਸੇ ਮੌਜੂਦਾ ਮੇਅਰ ਨੇ ਵੀ ਕਿਹਾ ਹੈਗਾ ਨਾ ਅਸੀਂ ਕਰੋੜਾਂ ਰੁਪਏ ਦੇ ਜੋ ਕੈਮਰੇ ਲਾਵਾਂਗੇ
ਮੈਂ ਪਹਿਲੇ ਨਹੀਂ ਕਿਹਾ, ਮੈਂ
ਨਗਰ ਨਿਗਮ।
ਦੇਖੋ ਮੈਂ ਮੇਅਰ ਦਾ ਤਾਂ ਮੈਨੂੰ ਨਹੀਂ ਪਤਾ, ਨਾ ਹੀ ਮੈਂ, ਕਿਉਂਕਿ ਉਹਦਾ ਆਪਦਾ ਖੇਤਰ ਹੈ, ਮੈਂ ਉਸ 'ਚ ਕੋਈ ਟਿੱਪਣੀ ਕਰਾਂ।
ਨਗਰ ਨਿਗਮ ਦੇ।
ਮੈਂ ਜ਼ਰੂਰ ਡਿਪਟੀ ਕਮਿਸ਼ਨਰ ਬਠਿੰਡਾ ਇਹਨਾਂ ਦੇ ਮੇਅਰ ਬਣਨ ਤੋਂ ਪਹਿਲਾਂ ਦੀ ਗੱਲ ਹੈ, ਇਹ ਸਾਰੀ ਪ੍ਰਪੋਜ਼ਲ ਬਣ ਚੁੱਕੀ ਹੈ ਔਰ ਉਸ ਦੇ ਲਈ ਪੈਸੇ ਵੀ ਜਿਹੜੇ ਆ ਕੁਝ ਘਟਦੇ ਸੀ, ਉਹ ਡੀ ਸਾਹਿਬ ਨੇ ਕਿਹਾ ਸੀ ਮੈਂ ਓਨੇ ਫੰਡਾਂ ਦਾ ਇੰਤਜ਼ਾਮ ਕਰ ਦੂੰ। ਮੈਂ ਤਾਂ ਇਕੱਲੀ ਇਹ ਗਰੰਟੀ ਦੇ ਸਕਦਾ ਬਠਿੰਡੇ ਦੇ ਲੋਕਾਂ ਨੂੰ ਕਿ ਕੈਮਰੇ ਹਰ ਹਾਲਤ 'ਚ ਲੱਗਣਗੇ, ਕਾਨੂੰਨ ਵਿਵਸਥਾ ਨੂੰ ਠੀਕ ਕਰਨ ਵਾਸਤੇ ਸਹਾਈ ਹੋਣਗੇ।
ਐਮਐਲਏ ਸਾਹਿਬ, ਤੁਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਵੀ ਅਸੀਂ ਇਹ ਪ੍ਰੋਜੈਕਟ ਜਿਹੜੇ ਮੇਰੇ ਲੈ ਕੇ ਆਏ ਹਾਂ, ਵੀ ਮੈਂ ਪਹਿਲਾਂ ਅਸੀਂ ਇਹੀ ਕ੍ਰੈਡਿਟ ਜਿਹੜਾ ਹੈ ਉਹ ਮੇਅਰ ਪਹਿਲਾਂ ਤੁਹਾਡੇ ਤੋਂ ਲੈ ਰਹੇ ਨੇ।
ਮੇਰੀ ਜੀ ਕੋਈ ਦੌੜ ਨਹੀਂ, ਮੈਂ ਤਾਂ ਜਿਹੜੇ ਆਪਦੇ ਕੰਮਾਂ ਦੀ ਗੱਲ ਕਰਦਾ, ਕਿਉਂਕਿ ਮੇਰੀ ਤਾਂ ਲੋਕਾਂ ਨੇ ਡਿਊਟੀ ਅੱਜ ਤੋਂ 3 ਸਾਲ ਪਹਿਲਾਂ ਲਾਈ ਸੀ। ਤੇ ਆਹ ਮੈਂ ਤੁਹਾਨੂੰ, ਮੇਰਾ ਖਿਆਲ ਤੁਸੀਂ ਲੇਟ ਆਏ ਹੋ, ਆਹ ਚਿੱਠੀ ਦੱਸੀ ਹੈ, ਇਹਦੇ 'ਚ ਮੇਰੇ ਵਿਧਾਇਕ ਵੱਲੋਂ ਚਿੱਠੀ ਦੀਆਂ ਡੇਟਾਂ ਨੇ। ਇਸ ਉੱਤੇ ਅਮਲ ਕਰਾਉਣ ਲਈ ਮੈਂ ਕਿੰਨੇ ਚਿਰ ਦਾ ਲੱਗਿਆ ਹੋਇਆ। ਤੇ ਬਾਕੀ ਜਿਹੜੀ ਹੈਗੀ ਹੈ ਕਿ ਕ੍ਰੈਡਿਟ ਰੇਸ ਦੇ ਵਿੱਚ ਮੈਂ ਕਦੇ ਨਹੀਂ ਪੈਂਦਾ। ਤੁਸੀਂ ਸੁਣਿਆ ਹੀ ਹੋਊਗਾ, ਆਪਾਂ ਸਾਰੇ ਬਚਪਨ ਚੋਂ ਆਏ ਹਾਂ, ਕਈ ਵਾਰੀ ਜੋ ਬੱਚਾ ਥੋੜ੍ਹਾ ਥੋੜ੍ਹਾ ਹੁੰਦਾ ਨਾ, ਉਹ ਹਰੇਕ ਟੋਏ ਨੂੰ ਕਹਿੰਦਾ ਮੇਰਾ। ਉਹ ਇਸ ਕਰਕੇ ਬੱਚਿਆਂ ਵਾਲੀ ਜਿਹੜੀ ਰੇਸ ਹੈ ਉਸ ਦੇ ਵਿੱਚ ਮੈਂ
ਕਿ ਲੱਗਦਾ ਸ਼ਹਿਰ ਨੂੰ ਨੁਕਸਾਨ ਨਾ ਹੋਵੇਗਾ, ਮੇਅਰ ਆਪਣਾ ਕ੍ਰੈਡਿਟ ਲੈ ਰਹੇ, ਤੁਸੀਂ ਆਪਣਾ ਲੈ ਰਹੇ ਹੋ।
ਨਹੀਂ। ਮੈਂ ਤਾਂ ਕ੍ਰੈਡਿਟ ਦੀ ਕਦੇ ਗੱਲ ਨਹੀਂ ਕੀਤੀ।
ਜੇਕਰ ਕੋਈ ਪ੍ਰੋਜੈਕਟ ਪਾਸ ਦਾ,
ਮੈਂ ਤਾਂ ਜਿਹੜੀ ਲੋਕਾਂ ਨੇ ਮੇਰੀ ਡਿਊਟੀ ਲਾਈ ਸੀ, ਮੈਂ ਤਾਂ ਉਹਦੀ ਗੱਲ ਕਰਦਾ। ਮੈਂ ਤਾਂ ਕਹਿੰਦਾ ਨਹੀਂ, ਇਹ ਤਾਂ ਕ੍ਰੈਡਿਟ ਤਾਂ ਲੋਕਾਂ ਦਾ ਜਿਨ੍ਹਾਂ ਨੇ ਮੇਰੇ 'ਚ ਵਿਸ਼ਵਾਸ ਪ੍ਰਗਟ ਕੀਤਾ, ਜਾਂ ਸਾਡੀ ਸਰਕਾਰ ਦਾ ਜਿਨ੍ਹਾਂ ਨੇ ਸਾਰੇ ਪ੍ਰੋਜੈਕਟਾਂ ਨੂੰ ਸਿਰੇ ਚੜਾਇਆ।
ਗਿੱਲ ਸਾਹਿਬ, ਇਹ
ਗਿੱਲ ਸਾਹਿਬ, ਅੱਡਾ ਬਾਹਰ ਜਾਣ ਦੇ ਨਾਲ ਵਪਾਰ ਤੇ ਕਿੰਨਾ ਕੁ ਫਰਕ?
ਬਿਲਕੁਲ ਨਹੀਂ ਪੈਂਦਾ ਜੀ, ਕਿਉਂਕਿ ਪੁਰਾਣਾ ਅੱਡਾ ਵੀ ਇੱਥੇ ਕਾਇਮ ਰਹੇਗਾ, ਬਲਕਿ ਉਹਦੇ ਨਾਲ ਵਪਾਰ ਵਧੇਗਾ। ਜਿੱਥੇ ਅੱਡਾ ਜਾਊਗਾ ਉੱਥੇ ਹੋਰ ਵਪਾਰ ਦੇ ਸਾਧਨ ਪੈਦਾ ਹੋਣਗੇ।
ਤੇ ਘਨਈਆ ਚੌਂਕ ਜੇ ਬੱਸ ਸਟੈਂਡ ਉੱਧਰ ਬਣ ਜਾਊਗਾ ਜੀ, ਘਨਈਆ ਚੌਂਕ ਦਾ ਜਿਹੜਾ ਟ੍ਰੈਫਿਕ ਦਾ ਉਹ ਕੁਛ ਕੀਤਾ ਆਲਰੇਡੀ ਵੀ ਫੌਜੀ ਚੌਂਕ ਦੀ ਤਰ੍ਹਾਂ ਉੱਥੇ ਜਾਮ ਨਾ ਲੱਗਿਆ ਕਰੇ ਜੇ ਬੱਸ ਸਟੈਂਡ ਉੱਥੇ ਚਲਾ ਗਿਆ?
2002।
ਹਰ ਚੀਜ਼ ਕੱਲੀਆਂ ਇਸ ਤੋਂ ਬਾਅਦ ਨਹੀਂ ਸ਼ੁਰੂ ਹੋ ਜਾਂਦੀ, ਜਿਵੇਂ ਜਿਵੇਂ ਸਮੱਸਿਆਵਾਂ ਆਉਂਦੀਆਂ ਨੇ ਇਸ ਦੇ ਨਾਲ ਨਾਲ ਇਹ ਕੰਮ ਟ੍ਰੈਫਿਕ ਪੁਲਿਸ ਦਾ ਹੈ ਜਾਂ ਡਿਪਟੀ ਕਮਿਸ਼ਨਰ ਦਾ ਜਾਂ ਐਸਐਸਪੀ ਦਾ, ਉਸ ਦੇ ਉੱਤੇ ਸਦਾ ਹੀ ਗੌਰ ਕਰਦੇ ਰਹਿੰਦੇ ਆ, ਉਵੇਂ ਉਵੇਂ ਗੌਰ ਹੋਈ ਜਾਊ।
ਪੁਰਾਣਾ ਬੱਸ ਸਟੈਂਡ ਇੱਥੇ ਰਹੂਗਾ?
ਬਿਲਕੁਲ ਇੱਥੇ ਰਹੇਗਾ ਜੀ, ਪੁਰਾਣਾ ਬੱਸ ਸਟੈਂਡ ਉਹ ਚਾਲੂ ਰਹੂਗਾ। ਇਸ ਦੇ ਵਿੱਚ ਜਿਹੜੀਆਂ ਲੋਕਲ ਬੱਸਾਂ ਨੇ, ਸ਼ਟਲ, ਉਹ ਚੱਲਦੀ ਰਹੂਗੀ।
ਛੋਟੀਆਂ ਬੱਸਾਂ ਜਿਹੜੀਆਂ।
ਹਾਂ,
ਮਿਹਰਬਾਨੀ।
ਇਹ ਸਭ ਇੱਕ ਜਿਹੜੀਆਂ ਆਪਣੀਆਂ ਚਿਮਨੀਆਂ ਨੇ, ਇਹ ਪਈਆਂ ਹੋਈਆਂ ਨੇ, ਇਹਨੂੰ ਵਰਤੋਂ ਦੇ ਵਿੱਚ ਲਿਆਉਣ ਵਾਸਤੇ ਇੱਕ ਪ੍ਰਪੋਜ਼ਲ ਬਣ ਰਿਹਾ।
ਇਸ ਦੇ ਵਾਸਤੇ ਜਿਹੜੀ ਮੈਂ ਤੁਹਾਨੂੰ ਗੱਲ ਕੀਤੀ ਹੈ, ਜਿਹੜਾ ਇਹ ਟੂਰਿਜ਼ਮ ਹੱਬ ਬਣਾਉਣ ਵਾਸਤੇ ਜਿਹੜਾ ਪੁੱਡਾ ਨੂੰ ਛੱਡਤੀ ਹੈ ਉਹ ਜਗ੍ਹਾ ਸਾਰੀ, ਝੀਲਾਂ ਦਾ ਜਿਹੜਾ ਪ੍ਰਬੰਧ ਹੈ ਉਸ ਦੇ ਵਿੱਚ ਇਹ ਪ੍ਰਬੰਧ ਹੋਏਗਾ। ਇਹਦੀ ਪ੍ਰਪੋਜ਼ਲ ਹੈ ਕਿ ਇਹਨੂੰ ਲਾਈਟਨਿੰਗ ਕਰਕੇ ਤਾਂ ਕਿ ਦੂਰੋਂ ਬਠਿੰਡਾ ਦਿਸੇ, ਅੱਛਾ ਬਣਾਇਆ ਜਾਵੇ।